ਕਮਲ ਕੁਮਾਰ ਸਿੰਗਲਾ ਜੀ, ਉਹ ਉਰਫ ਚ ਭੋਲਾ ਭੋਲਾ ਜ਼ਿਆਦਾ ਕਹਿੰਦੇ ਆ ਜੀ। ਸਿੰਗਲਾ ਐਂਟਰਪ੍ਰਾਈਜ਼ ਆਪਣੀ ਸ਼ੋਪ ਦਾ ਨਾਮ ਹੈ ਜੀ, ਠੀਕ ਹੈ ਜੀ। ਸਾਡੇ ਲਈ ਤੜਕੇ ਪੰਜ ਵਜੇ ਫੋਨ ਆਇਆ ਜੀ, ਰਾਹਗੀਰੀ ਜਿਹੜੇ ਕਿ ਸੈਰ ਕਰਨ ਜਾਂਦੇ ਹੈਗੇ, ਕਹਿੰਦੇ ਸਿੰਗਲਾ ਤੁਹਾਡਾ ਸ਼ਟਰ ਟੁੱਟਿਆ ਪਿਆ ਹੈਗਾ। ਮੈਂ ਨੀਚੇ ਆਇਆ ਜੀ, ਸ਼ਟਰ ਜਿਹੜਾ ਟੁੱਟਿਆ ਹੋਇਆ ਸੀ ਉਹ ਪਲਾਟ 'ਚ ਰੱਖਿਆ ਪਿਆ ਜੀ ਇੱਕ ਸਾਈਡ ਤੇ। ਜਦੋਂ ਫਿਰ ਬੇਟੇ ਉਰੀ ਨੀਚੇ ਆਏ ਜੀ, ਐਲ ਸੀਡੀਆਂ ਤੇ ਏਸੀ ਵਗੈਰਾ ਜਿਹੜੀ ਫਿਟਿੰਗ ਸੀ ਉਹ ਪੱਟੀ ਹੋਈ ਸੀ ਸਾਰੀ ਜੀ। ਜਿਹੜੇ ਚੁਰੰਜਾ ਫੋਨ ਸੀਗੇ ਸਾਰੇ ਕੰਪਨੀ ਦੇ ਜੀਐਸਟੀ ਨੰਬਰ ਤੇ ਸਾਰੇ ਜੀ, ਚੁਰੰਜਾ ਦੇ ਚੁਰੰਜਾ ਫੋਨ ਜਿਹੜੇ ਕਿ ਨਵੇਂ ਡੱਬੇ ਬੰਦ ਉਹ ਲੈ ਕੇ ਗਏ ਆ ਜੀ, ਪੁਰਾਣਾ ਕੋਈ ਨਹੀਂ ਲੈ ਕੇ ਗਏ ਜੀ। ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਇਆ ਕੈਸ਼ ਸੀ ਗੱਲੇ 'ਚ ਜੀ, ਉਹ ਬਿਲਕੁਲ ਵੀਡੀਓ ਆ ਗਈ ਜੀ, ਗੁੱਟੀਆਂ ਪਾਈਆਂ ਜੇਬ ਦੇ ਵਿੱਚ ਸਾਰਾ ਕੁਝ ਜੀ, ਉਹ ਨਾਲ ਦੀ ਨਾਲ ਆ ਗਿਆ ਜੀ। ਬਾਕੀ ਅਜੇ ਸਾਡੀ ਸਮਾਨ ਦੀ ਲਿਸਟ ਜਾਰੀ, ਸੱਠ ਪ੍ਰੈਸ ਹੈ ਜੀ, ਸੱਠ ਜੀ, ਤਿੰਨ ਜੂਸਰ ਹੈ ਜੀ, ਸੱਤ ਅੱਠ ਐਲ ਸੀਡੀਆਂ ਜੀ।
ਜੇ ਗੱਲ ਕਰੀਏ ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ?
ਅਠਾਰਾਂ ਤੋਂ ਵੀਹ ਲੱਖ ਤੱਕ ਜੀ।
ਅੱਛਾ, ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਕੀ ਆਸ਼ਵਾਸਨ ਦੇ ਕੇ ਗਈ ਹੈ?
ਪੁ- ਪੁਲਿਸ ਆਈ, ਪੰਜ ਛੇ ਜਣੇ ਆਏ ਜੀ, ਪੰਜ ਛੇ ਗਰੁੱਪ ਆਏ ਪੁਲਿਸ ਦੇ ਜੀ, ਸਾਰੇ ਛੇ ਵਜੇ ਆ ਗਈ ਸੀ ਪੁਲਿਸ ਜੀ। ਉਸ ਤੋਂ ਬਾਅਦ ਚੋਂ ਦੂਜੇ ਆਏ ਸੀ ਜਿਹੜੇ ਕਿ ਉਹ, ਹਾਂਜੀ, ਉਹ ਆਏ ਜਿਵੇਂ ਕਿ ਨਿਸ਼ਾਨ ਨਿਸ਼ੂਨ ਲੈ ਕੇ ਗਏ ਜੀ, ਉਹਨਾਂ ਦੀ ਗੱਡੀ ਆਈ ਸੀ ਵੱਡੀ ਜੀ, ਉਹ ਆਪਦੀ ਕਾਰਵਾਈ ਕਰਕੇ ਚਲੇ ਗਏ ਸਾਰਾ ਕੁਝ।
ਕੀ ਲੱਗਦਾ ਪੁਲਿਸ ਰਿਕਵਰ ਕਰੇਗੀ, ਫੜ ਲੇਗੀ ਚੋਰ?
ਇਹਦਾ ਦੇਖੋ ਜੀ, ਉਹਨੂੰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ, ਕੀ ਕਰਦੇ ਆ ਕੀ ਨਹੀਂ ਕਰਦੇ ਜੀ।
ਤੁਹਾਨੂੰ ਕੀ ਲੱਗਦਾ ਹੈ?
ਦੇਖੋ ਜੀ, ਹੁਣ ਆਪਣੇ ਲਈ ਫੋਟੋ ਆ ਗਈਆਂ, ਸਾਰਾ ਕੁਝ ਆ ਗਿਆ ਜੀ, ਬਾਕੀ ਤਾਂ ਹੁਣ ਜੀ।
ਅੱਛਾ ਭੋਲਾ ਜੀ, ਗੱਲ ਕਰੀਏ ਜਿਹੜੀ ਚੋਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਸ਼ਰੇਆਮ, ਜਿਵੇਂ ਤੁਹਾਡਾ ਘਰ ਵੀ ਵਿੱਚ ਹੈਗਾ ਸ਼ੋਰੂਮ ਦੇ, ਫਿਰ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਆ।
ਹਾਂਜੀ,
ਮੇਨ ਰੋਡ ਤੇ ਤੁਹਾਡੀ ਦੁਕਾਨ ਹੈਗੀ ਹੈ, ਆਵਾਜਾਈ ਹਮੇਸ਼ਾ ਰਹਿੰਦੀ ਹੈ ਇੱਥੇ, ਕੀ ਕਹਿਣਾ ਚਾਹੋਗੇ?
ਸ਼ੋਪ, ਹਾਂਜੀ ਰਹਿੰਦੀ, ਹਾਂਜੀ। ਐਸੀ ਗੱਲ ਹੈ ਜੀ, ਜਦੋਂ ਕੋਈ ਵਹੀਕਲ ਆਉਂਦਾ ਸੀਗਾ ਜੀ, ਉਦੋਂ ਚੱਕ ਕੇ ਪਲਾਟ 'ਚ ਵੜ ਜਾਂਦੇ ਸੀਗੇ। ਇੱਕ ਬੰਦਾ ਰਾਖੀ ਤੇ ਖੜਿਆ ਸੀ, ਦੋ ਬੰਦੇ ਅੰਦਰ ਆਏ ਜੀ, ਤਿੰਨ ਬੰਦੇ ਆਏ, ਆਟੋ ਤੇ ਆਏ ਆ ਜੀ, ਹਰੇ ਰੰਗ ਦਾ ਆਟੋ ਹੈ ਜੀ। ਉਹ ਵੀ ਚੁੱਕਰੇ ਪੈਕ ਪੈਕ ਜਿਵੇਂ ਸਮਾਨ ਪੈਕ ਕੀਤਾ, ਮੋਬਾਈਲ ਵਗੈਰਾ ਚੁਰੰਜਾ ਡੱਬਿਆਂ 'ਚ ਪੈਕ ਕੀਤੇ ਜੀ, ਉਹ ਚੁੱਕਰੇ ਸਾਡੇ ਲਈ ਵੀਡੀਓ ਹੈਗੀ, ਸਾਰਾ ਕੁਝ ਹੈਗਾ ਜੀ।
ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੁਲਿਸ ਦਾ ਹੀ ਕਹਿੰਦੇ ਵੀ ਸਾਡਾ ਮਾਲ ਦਵਾਇਆ ਜਾਵੇ ਜੀ। ਅਸੀਂ ਹੁਣ ਸਾਰੇ ਜੀਐਸਟੀ ਨੰਬਰ ਹੈਗੇ, ਸਾਰੇ ਮ- ਮ- ਬਿੱਲ ਹੈਗੇ, ਸਾਰੀ ਗੱਲਬਾਤ ਹੈਗੀ। ਚੁਰੰਜਾ ਫੋਨ ਲੈ ਕੇ ਗਏ ਜੀ, ਡੱਬੇ ਬੰਦ ਲੈ ਕੇ ਗਏ, ਜਿਹੜੇ ਪੁਰਾਣਾ ਮੋਬਾਈਲ ਵਗੈਰਾ ਉਹ ਕੁਛ ਨਹੀਂ ਲੈ ਕੇ ਗਏ ਜੀ।
ਅਸੀਂ ਮੌਕੇ ਤੇ ਆਏ ਆ, ਇਹਨਾਂ ਨਾਲ ਤਾਲਮੇਲ ਕੀਤਾ ਦੁਕਾਨ ਮਾਲਕਾਂ ਨਾਲ। ਇਹ ਚੈੱਕ ਕਰਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ ਹੈ। ਉਹਦੇ ਆਧਾਰ ਤੇ ਜੋ ਵੀ ਹੈਗਾ ਨਾ ਟੀਵੀ ਦੇ ਵਿੱਚ ਜਾਂ cctv ਤੇ ਕੋਈ ਚੀਜ਼ ਆਈ ਹੈ, ਉਹਨੂੰ ਚੈੱਕ ਕਰਕੇ ਅਸੀਂ ਇਹਦਾ ਦੇਖਦੇ ਹਾਂ ਵੀ ਕੀ ਹੋਇਆ, ਕੀ ਨਹੀਂ, ਕਿਹਨੇ ਕੀਤਾ ਹੈ ਤੇ ਕੀ ਕੁਝ ਹੋਇਆ ਹੈ।
ਸਰ, ਜੇ ਗੱਲ ਕਰੀਏ ਕਿੰਨੇ ਕੁ ਦਾ ਨੁਕਸਾਨ ਪਤਾ ਚੱਲਿਆ, ਕਿੰਨੇ ਕੁ ਦਾ ਨੁਕਸਾਨ?
ਇਹ ਦੇਖ ਕੇ ਚੈੱਕ ਕਰਕੇ ਪਤਾ ਲੱਗੂਗਾ ਕਨਫਰਮ, ਜੋ ਕਰ ਰਹੇ ਨੇ ਚੈੱਕ ਹਜੇ। ਇਹ ਚੋਰੀ ਹੋਈ ਹੈ ਤੇ ਅੱਠ ਦਿਨ ਪਹਿਲਾਂ ਵੀ ਰੇਲਵੇ ਕੁਆਟਰ ਦੇ ਵਿੱਚੋਂ ਚੋਰੀ ਹੋਈ ਹੈ। ਉਹ ਚੋਰ ਫੜ ਕੇ ਉਹਦਾ ਸਾਰਾ ਸਮਾਨ ਬਰਾਮਦ ਕਰਾ ਲਿਆ। ਜੋ ਐਲਈਡੀ ਚੋਰੀ ਕੀਤੀ ਸੀ ਉਹਨੇ, ਸਿਲੰਡਰ ਚੋਰੀ ਕੀਤੀ ਸੀ, ਬੈਟਰਾ ਚੋਰੀ ਕੀਤਾ ਸੀਗਾ, ਉਹ ਸਾਰਾ ਚੋਰ ਫੜ ਕੇ ਬਰਾਮਦ ਕਰਾ ਲਿਆ। ਇਹਨੂੰ ਵੀ ਅਸੀਂ ਹਰ cctv ਦੇ ਵਿੱਚੋਂ ਟੈਕਨੀਕਲ ਜੋ ਇਨਫੋਰਮੇਸ਼ਨ ਲਾ ਕੇ ਸਾਰਾ ਬਰਾਮਦ ਕਰਾਵਾਂਗੇ। ਸਟੇਟਮੈਂਟ ਲੈ ਕੇ ਜੋ ਇਹ ਲਿਖਾਉਂਦੇ ਨੇ ਅਸੀਂ ਉਹ ਕਰ ਦਾਂਗੇ। ਮਾੜੇ ਅਨਸਰ ਤੇ ਨੱਥ ਪਾਈ ਜਾਊਗੀ। ਅਸੀਂ ਆਪ ਹੀ ਉਹਨਾਂ ਤੇ ਗਸ਼ਤ ਕਰਕੇ ਚੈੱਕ ਕਰਦੇ ਹਾਂ। ਜਿਵੇਂ ਹੁਣ ਅਸੀਂ ਚੋਰ ਫੜਿਆ, ਉਹਨੂੰ ਅੰਦਰ ਦਿੱਤਾ ਹੈ।
ਨਸਤਾ ਇਹੀ ਹੈ ਵੀ ਉਹ ਨਹੀਂ ਇਹ ਕੰਮ ਨਾ ਕਰਨ, ਇਹਦੇ ਕੰਮ 'ਚ ਕੋਈ ਫਾਇਦਾ ਨਹੀਂ ਹੈਗਾ। ਆਪਦਾ ਕੰਮ ਕਰਨ, ਕੰਮ ਕਰਕੇ ਖਾਣ, ਉਹ ਵੀ ਸੌਖੇ ਰਹਿਣ, ਸਮਾਜ ਵੀ ਸੌਖਾ ਰਹੇ। ਸਾਡੀ ਤਾਂ ਇਹੀ ਨਸੀਹਤ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।